ਲਓ ਜੀ, ਪੰਜਾਬ ਦੇ ਵਿੱਚ ਆਏ ਦਿਨ ਬਹੁਤ ਸਾਰੀਆਂ ਅਜਿਹੀਆਂ ਅਣਸੁਖਾਵੀਆਂ ਘਟਨਾਵਾਂ ਵਾਪਰਦੀਆਂ ਨੇ, ਜਿਹੜੀਆਂ ਮਾਹੌਲ ਨੂੰ ਇੱਕ ਵਾਰ ਤਾਂ ਜ਼ਰੂਰ ਸੋਚਣ ਵਿਚਾਰਨ ਦੇ ਲਈ ਮਜਬੂਰ ਕਰ ਦਿੰਦੀਆਂ ਨੇ ਕਿ ਇਹ ਚੱਲ ਕੀ ਰਿਹਾ ਹੈ। ਹਾਲਾਂਕਿ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਪੰਜਾਬ ਦੀ ਸਰਕਾਰ ਦੇ ਵੱਲੋਂ ਤੇ ਪੰਜਾਬ ਪੁਲਿਸ ਦੇ ਆਲਾ ਅਧਿਕਾਰੀਆਂ ਦੇ ਵੱਲੋਂ ਇਸ ਦੇ ਬਾਬਤ ਤਮਾਮ ਕਾਰਵਾਈਆਂ ਜਿਹੜੀਆਂ ਨੇ ਆਰੰਭੀਆਂ ਗਈਆਂ ਨੇ, ਪਰ ਇਹਨਾਂ ਆਰੰਭੀਆਂ ਗਈਆਂ ਕਾਰਵਾਈਆਂ ਦੇ ਵਿੱਚ ਵੀ ਜਿਹੜੇ ਬਦਮਾਸ਼ ਨੇ ਉਹਨਾਂ ਦੇ ਵੱਲੋਂ ਆਪਣੀਆਂ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਣ ਦੀਆਂ ਤਮਾਮ ਕਵਾਇਦਾਂ ਜਿਹੜੀਆਂ ਨੇ ਉਹ ਨਹੀਂ ਰੋਕੀਆਂ ਜਾ ਰਹੀਆਂ। ਹੁਣ ਤਾਜ਼ਾ ਮਾਮਲਾ ਜਿਹੜਾ ਮੋਗਾ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਮੋਗਾ ਦੇ ਵਿੱਚ ਡੱਲਾ ਪਿੰਡ ਦੇ ਵਿੱਚ ਇਸ ਘਟਨਾ ਨੂੰ ਅੰਜਾਮ ਦਿੱਤਾ, ਜਿਸ ਦੇ ਵਿੱਚ ਦੋ ਨਕਾਬਪੋਸ਼ ਅਣਪਛਾਤੇ ਬਦਮਾਸ਼ਾਂ ਦੇ ਵੱਲੋਂ ਇੱਕ ਘਰ ਦੇ ਉੱਪਰ ਤਾਬੜਤੋੜ ਗੋਲੀਬਾਰੀ ਕਰ ਦਿੱਤੀ ਗਈ ਹੈ। ਇੱਕ ਤੋਂ ਬਾਅਦ ਇੱਕ ਚਾਰ ਫਾਇਰ ਜਿਹੜੇ ਨੇ ਉਹ ਕੱਢੇ ਗਏ ਨੇ। ਬੱਤੀ ਬੋਰ ਦੇ ਪਿਸਟਲ ਦੇ ਵਿੱਚੋਂ ਕੱਢੇ ਗਏ ਇਹ ਫਾਇਰ ਦੱਸੇ ਜਾ ਰਹੇ ਨੇ ਤੇ ਜਾਣਕਾਰੀਆਂ ਇਹ ਵੀ ਮਿਲੀਆਂ ਨੇ ਕਿ ਇਹ ਪਿੰਡ ਦੇ ਵਿੱਚ ਜਿਸ ਘਰ ਦੇ ਉੱਪਰ ਫਾਇਰਿੰਗ ਹੋਈ ਹੈ ਉਹ ਮੈਂਬਰ ਪੰਚਾਇਤ ਮੌਜੂਦਾ ਨੇ। ਜਿਸ ਤਰੀਕੇ ਦੇ ਨਾਲ ਬਲੌਰ ਸਿੰਘ ਵਨੀਲਾ ਨਾਮਕ ਇਸ ਮੈਂਬਰ ਪੰਚਾਇਤ ਦੇ ਘਰ ਦੇ ਵਿੱਚ ਫਾਇਰਿੰਗ ਹੋਈ ਹੈ ਤੇ ਫਾਇਰਿੰਗ ਹੋਣ ਤੋਂ ਬਾਅਦ ਜਿੱਥੇ ਇਸ ਘਰਦਿਆਂ ਦਾ ਡਰਨਾ ਬਣਦਾ, ਉੱਥੇ ਇਲਾਕੇ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਬਣਦਾ ਜਾ ਰਿਹਾ ਹੈ। ਇਹ ਉਹੀ ਪਿੰਡ ਹੈ ਜਿੱਥੋਂ ਦੇ ਅਰਸ਼ ਡੱਲਾ ਨੇ ਇੰਟਰਨੈਸ਼ਨਲ ਪੱਧਰ ਦੇ ਉੱਪਰ ਅਰਸ਼ ਡੱਲਾ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਗੈਂਗਸਟਰਵਾਦ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ, ਇਹ ਉਸੇ ਪਿੰਡ ਦੀਆਂ ਤਸਵੀਰਾਂ ਨੇ, ਉਸੇ ਪਿੰਡ ਦੀ ਖਬਰ ਹੈ। ਹਾਲਾਂਕਿ ਪੁਲਿਸ ਦੇ ਆਲਾ ਅਧਿਕਾਰੀ ਜਿਹੜੇ ਨੇ ਇਸ ਜਗ੍ਹਾ ਦੇ ਉੱਪਰ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ ਇਸ ਪਿੰਡ ਦੇ ਵਿੱਚ ਹੋਈ ਇਸ ਵਾਰਦਾਤ ਨੂੰ ਨਜਿੱਠਣ ਦੇ ਲਈ ਜਾਂ ਫਿਰ ਇਸ ਦੇ ਦੋਸ਼ੀਆਂ ਨੂੰ ਫੜਨ ਦੇ ਲਈ ਕਾਰਵਾਈਆਂ ਕਰੇ ਜਾਣ ਦੀ ਤਾਂ ਗੱਲ ਆਖੀ ਜਾ ਰਹੀ ਹੈ, ਪਰ ਉਹਨਾਂ ਸਹਿਮੇ ਹੋਏ ਪਿੰਡ ਦੇ ਲੋਕਾਂ ਦੇ ਮਨ ਦੇ ਬਲਬਲੇ ਜਿਹੜੇ ਨੇ ਉਹਨਾਂ ਦਾ ਕੀ ਕਰੀਏ? ਜਿਹੜੇ ਲੋਕਾਂ ਦੇ ਵੱਲੋਂ ਠਾਹ ਠਾਹ ਦੀ ਆਵਾਜ਼ ਜਿਹੜੀ ਦੁਪਹਿਰ ਵੇਲੇ ਸੁਣੀ ਗਈ ਹੈ, ਉਹਨਾਂ ਲੋਕਾਂ ਦੇ ਵਿੱਚ ਪੈਦਾ ਹੋਏ ਡਰ ਦਾ ਕੀ ਕਰੀਏ, ਸਹਿਮ ਦਾ ਕੀ ਕਰੀਏ, ਜਿਹੜਾ ਲਗਾਤਾਰ ਲੋਕਾਂ ਦੇ ਵਿੱਚ ਵੱਧਦਾ ਹੀ ਜਾ ਰਿਹਾ, ਘਟਣ ਵਾਲੇ ਪਾਸੇ ਨੂੰ ਜਾ ਹੀ ਨਹੀਂ ਰਿਹਾ। ਪਹਿਲਾਂ ਅੰਮ੍ਰਿਤਸਰ ਦੇ ਵਿੱਚ, ਮਾਝੇ ਇਲਾਕੇ ਦੇ ਵਿੱਚ ਇੱਕ ਤੋਂ ਬਾਅਦ ਇੱਕ ਗ੍ਰਨੇਡ ਹਮਲੇ ਦਾ ਹੋਣਾ, ਕਦੇ ਕਿਸੇ ਥਾਂ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ, ਕਦੇ ਕਿਤੇ ਬੰਬਨੁਮਾ ਚੀਜ਼ਾਂ ਲੱਭਦੀਆਂ ਨੇ। ਇਦਾਂ ਦੀਆਂ ਸਥਿਤੀਆਂ ਪੰਜਾਬ ਦੇ ਵਿੱਚ ਪੈਦਾ ਹੋਈਆਂ ਹੋਈਆਂ ਨੇ ਤੇ ਵੱਡੇ ਪੱਧਰ ਦੇ ਉੱਪਰ ਇਹ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਰੁਕਣ ਵਾਲੇ ਪਾਸੇ ਨੂੰ ਤਾਂ ਜਾ ਹੀ ਨਹੀਂ ਰਹੀਆਂ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੈ, ਪਰ ਕਾਰਵਾਈਆਂ ਦਾ ਕਰੀਏ ਕੀ ਜਦੋਂ ਜ਼ਮੀਨ ਦੇ ਉੱਪਰ ਕਿਸੇ ਤਰੀਕੇ ਦੇ ਨਾਲ ਇਦਾਂ ਦੀਆਂ ਕਾਰਵਾਈਆਂ ਰੁਕਣ ਵਾਲੇ ਪਾਸੇ ਨੂੰ ਅਸੀਂ ਕਦਮ ਪੱਟ ਹੀ ਨਹੀਂ ਰਹੇ ਜਾਂ ਫਿਰ ਕਦਮ ਪੱਟਿਆ ਹੀ ਨਹੀਂ ਜਾ ਰਿਹਾ। ਹਾਲਾਂਕਿ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਹੋਰਾਂ ਦੇ ਵੱਲੋਂ ਆਏ ਦਿਨ ਇਹ ਬਿਆਨ ਦਿੱਤੇ ਜਾਂਦੇ ਨੇ, ਸੋਸ਼ਲ ਮੀਡੀਆ ਖਾਤਿਆਂ ਦੇ ਉੱਪਰ ਪੋਸਟਾਂ ਜਿਹੜੀਆਂ ਨੇ ਅਪਡੇਟ ਕੀਤੀਆਂ ਜਾਂਦੀਆਂ ਨੇ ਕਿ ਫਲਾਣੀ ਜਗ੍ਹਾ ਦੇ ਉੱਪਰੋਂ ਇੰਨੇ ਹਥਿਆਰਾਂ ਸਮੇਤ ਆ ਕਾਬੂ ਕੀਤੇ ਗਏ ਨੇ, ਪਰ ਜਿਹੜੀਆਂ ਘਟਨਾਵਾਂ ਹੋਣ ਵਾਲੀਆਂ ਹੁੰਦੀਆਂ ਨੇ ਉਹਨਾਂ ਘਟਨਾਵਾਂ ਨੂੰ ਹੋਣ ਤੋਂ ਪਹਿਲਾਂ ਰੋਕਣ ਦੇ ਵਿੱਚ ਪੰਜਾਬ ਪੁਲਿਸ ਕਿਉਂ ਨਹੀਂ ਕਾਮਯਾਬ ਹੋ ਪਾਉਂਦੀ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਬਣਿਆ ਪਿਆ। ਖੈਰ, ਇਸ ਪਿੰਡ ਦੇ ਵਿੱਚ ਮੋਗਾ ਜ਼ਿਲ੍ਹੇ ਦਾ ਪਿੰਡ ਡੱਲ ਹੈ, ਜਿਸ ਪਿੰਡ ਦੇ ਵਿੱਚ ਇੱਕ ਤੋਂ ਬਾਅਦ ਇੱਕ ਤਾਬੜਤੋੜ ਗੋਲੀਆਂ ਜਿਹੜੀਆਂ ਨੇ ਇਹਨਾਂ ਬਦਮਾਸ਼ਾਂ ਦੇ ਵੱਲੋਂ ਚਲਾਈਆਂ ਗਈਆਂ। ਚਾਰ ਗੋਲੀਆਂ ਜਿਹੜੀਆਂ ਨੇ ਉਹ ਗੇਟ ਦੇ ਉੱਪਰ ਦਾਗੀਆਂ ਗਈਆਂ ਨੇ, ਜਿਸ ਦੀਆਂ ਤਸਵੀਰਾਂ ਵੀ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਗੇਟ ਦੇ ਉੱਪਰ ਲੱਗੀਆਂ ਹੋਈਆਂ ਗੋਲੀਆਂ ਜੇਕਰ ਕਿਸੇ ਵਿਅਕਤੀ ਦੇ ਲੱਗਦੀਆਂ ਤਾਂ ਉਸ ਦੀ ਜਾਨ ਜਿਹੜੀ ਸੀ ਉਹ ਜਾ ਸਕਦੀ ਸੀ। ਹਾਲਾਂਕਿ ਗਨੀਮਤ ਰਹੀ ਹੈ ਕਿ ਕਿਸੇ ਦੀ ਜਾਨ ਜਾਣ ਦਾ ਕੋਈ ਵੀ ਸਮਾਚਾਰ ਪ੍ਰਾਪਤ ਨਹੀਂ ਹੋਇਆ, ਪਰ ਪੁਲਿਸ ਦੇ ਵੱਲੋਂ ਉੱਥੇ ਪਹੁੰਚ ਕੇ ਕਾਰਵਾਈ ਕਰੇ ਜਾਣ ਦੀ ਗੱਲ ਆਖੀ ਜਾ ਰਹੀ ਹੈ ਤੇ ਡੀਸੀਪੀ ਰਮਨਦੀਪ ਡੀਐਸਪੀ ਰਮਨਦੀਪ ਸਿੰਘ ਹੋਰਾਂ ਦੇ ਵੱਲੋਂ ਕੀ ਕੁ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਮੀਡੀਆ ਦੇ ਮੁਖਾਤਬ ਹੋ ਕੇ, ਉਹ ਵੀ ਤੁਹਾਨੂੰ ਜਾਂਦੇ ਜਾਂਦੇ ਜ਼ਰੂਰ ਸੁਣਾ ਦਿੰਦੇ ਹਾਂ।
ਅੱਜ ਇੱਕ ਸਾਨੂੰ ਇਨਫੋਰਮੇਸ਼ਨ ਮਸੂਲ ਹੋਈ ਸੀ ਕਿ ਪਿੰਡ ਡਾਲਾ ਦੇ ਵਿੱਚ ਕੋਈ ਦੋ ਵਿਅਕਤੀ ਆਏ ਜਿਨ੍ਹਾਂ ਨੇ ਫਾਇਰ ਕੀਤਾ, ਤੇ ਅਸੀਂ ਉਸ ਤੇ ਤੁਰੰਤ ਆਪਣੀ ਟੀਮ, ਐਸਐਚਓ ਸਾਹਿਬ ਵੀ ਮੌਕੇ ਤੇ ਪਹੁੰਚੇ ਤੇ ਮੈਂ ਵੀ ਮੌਕੇ ਤੇ ਪਹੁੰਚਿਆ, ਤੇ ਅਸੀਂ ਇੱਥੇ ਆ ਕੇ ਅੱਜ ਐਨਾਲਾਈਜ਼ ਕੀਤਾ ਵੀ ਚਾਰ ਫਾਇਰ ਕੀਤੇ ਹੋਏ ਸੀ। ਦੋ ਵਿਅਕਤੀ ਆਏ ਸੀ, ਦੋ ਮੋਨੇ ਵਿਅਕਤੀ ਸੀ, ਉਹਨਾਂ ਨੇ ਚਾਰ ਫਾਇਰ ਕੀਤੇ ਜੋ ਗੇਟ ਤੇ ਲੱਗੇ। ਤੇ ਉਸ ਤੋਂ ਬਾਅਦ ਅਸੀਂ ਤੁਰੰਤ ਐਫ ਆਈ ਆਰ ਦਰਜ ਐਫ ਆਈ ਆਰ ਦਰਜ ਕੀਤੀ ਆ ਤੇ ਅੱਗੇ ਜੋ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਆ, ਤੇ ਟੀਮਾਂ ਬਣਾ ਕੇ ਲਗਾ ਦਿੱਤੀਆਂ ਤੇ ਟੈਕਨੀਕਲੀ ਤੇ ਹਿਊਮਨ ਇੰਟੈਲੀਜੈਂਸ ਤੇ ਅਸੀਂ ਵਰਕ ਕਰ ਰਹੇ ਹਾਂ, ਤੇ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ।
ਭਾਜੀ, ਜਿਹੜੀ ਗੋਲੀ ਚੱਲੀ ਹੈ ਇਹਦੇ ਪਿੱਛੇ ਦਾ ਕਾਰਨ ਕੀ ਹੈ? ਕੋਈ ਥ੍ਰੈਟਿੰਗ ਹੈ ਜਾਂ ਕੋਈ ਗੈਂਗਸਟਰ ਐਂਗਲ?
ਨਹੀਂ, ਹਾਲੇ ਤੱਕ ਇਹ ਕਲੀਅਰ ਨਹੀਂ ਹੋ ਸਕਿਆ। ਨਾ ਤੇ ਇਹਨਾਂ ਨੂੰ ਕਦੀ ਕੋਈ ਥ੍ਰੈਟ ਆਈ ਆ ਤੇ ਨਾ ਹੀ ਇਹਨਾਂ ਦੀ ਕਿਸੇ ਨਾਲ ਲਾਗ ਡਾਟ ਆ, ਤੇ ਇਹ ਅਸੀਂ ਜਦੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ ਉਸ ਤੋਂ ਬਾਅਦ ਆਪਾਂ ਨੂੰ ਕਲੀਅਰ ਹੋ ਸਕੂਗਾ।
ਕਿਹੜੇ ਵੈਪਨ ਨਾਲ ਫਾਇਰਿੰਗ ਹੋਈ ਹੈ ਜੀ?
ਇਹ ਜੋ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ, ਇਹ ਬੱਤੀ ਬੋਰ ਪਿਸਟਲ ਨਾਲ ਫਾਇਰ ਕੀਤੇ ਨੇ, ਚਾਰ ਫਾਇਰ ਕੀਤੇ ਨੇ। ਅੱਜ ਇੱਕ ਸਾਨੂੰ ਇਨਫੋਰਮੇਸ਼ਨ ਮਸੂਲ ਹੋਈ ਸੀ ਕਿ ਪਿੰਡ ਡਾਲਾ ਦੇ ਵਿੱਚ ਕੋਈ ਦੋ ਵਿਅਕਤੀ ਆਏ ਜਿਨ੍ਹਾਂ ਨੇ ਫਾਇਰ ਕੀਤਾ ਤੇ
ਲਓ ਜੀ, ਪੰਜਾਬ ਦੇ ਵਿੱਚ ਆਏ ਦਿਨ ਬਹੁਤ ਸਾਰੀਆਂ ਅਜਿਹੀਆਂ ਅਣਸੁ